ਦੂਸਰੀ ਜੰਗ ਹੋਈ ਸ੍ਰੀ ਹਰਗੋਬਿੰਦਪੁਰ ਸਾਹਿਬ, ਜਿਹੜਾ ਬਾਬਾ ਬੁੱਢਾ ਸਾਹਿਬ ਜੀ ਨੇ ਉਹ ਨਗਰ ਵਸਾਇਆ। ਨਾਂ ਬਾਬਾ ਬੁੱਢਾ ਸਾਹਿਬ ਨੇ ਰੱਖਿਆ ਸੀ ਸ੍ਰੀ ਹਰਗੋਬਿੰਦਪੁਰ ਸਾਹਿਬ ਦਾ। ਬਾਬਾ ਬੁੱਢਾ ਸਾਹਿਬ ਖਾਲਸਾ ਜੀ ਸਿੱਖੀ ਦਾ ਧੁਰਾ। ਬਾਬੇ ਬੁੱਢੇ ਸਾਹਿਬ ਤੋਂ ਬਗੈਰ ardas ਨਹੀਂ ਜੇ ਪੂਰੀ ਹੁੰਦੀ। ਪਰਖ ਕੇ ਵੇਖ ਲਿਓ, ਜਿੰਨਾ ਤੱਕ ਬਾਬੇ ਬੁੱਢੇ ਸਾਹਿਬ ਦਾ ਨਾਂ ardas ਦੇ ਵਿੱਚ ਨਹੀਂ ਨਾ ਲਿਆ ਜਾਂਦਾ। ਪਹਿਲੇ ਪੁਰਾਣੇ ਗੁਰੂ ਕੇ ਸਿੱਖ ਇਹ ਵੀ ਕਹਿੰਦੇ ਹੁੰਦੇ ਸਨ, ਕਿਉਂਕਿ ਜਿਹੜਾ ਬੁੱਢਾ ਦਲ ਹੈ ਬਾਬੇ ਬੁੱਢੇ ਸਾਹਿਬ ਦੀ ਸੰਪਰਦਾ, ਬਾਬਾ ਬੁੱਢੇ ਸਾਹਿਬ ਦਾ ਪੰਥ ਹੈ। ਨਿਹੰਗ ਸਿੰਘਾਂ ਦੀ ardas ਸੁਣੋਗੇ, ਖਾਸ ਕਰਕੇ ਬਾਬਾ ਬੁੱਢਾ ਸਾਹਿਬ ਦਾ ਨਾਂ ਲੈ ਕਰਕੇ ardas ਹੁੰਦੀ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਆਪ ਜੀ ਦਾ ਪੰਥ ardas ਕਰਦਾ। ਤੇ ਕਲਗੀਧਰ ਜੀ ਨੇ ਬੁੱਢੇ ਦਲ ਨੂੰ ਕਿਹਾ ਵੀ ਸੀ ਕਿ ਤੁਹਾਡੇ ਵਾਰ ਸ਼ਰਾਫ ਪੂਰੇ ਹੋਣਗੇ, ਜਿੰਦੇ ਉੱਤੇ ਤੁਹਾਡਾ ਪੰਥ ਖੁਸ਼ੀ ਕਰੇਗਾ ਉੱਥੇ ਖੁਸ਼ੀਆਂ, ਜਿੱਥੇ ਤੁਹਾਡਾ ਪੰਥ ਸ਼ਰਾਫ ਦੇਵੇਗਾ ਉੱਥੇ ਸ਼ਰਾਫ। ਇਹ ਬਾਬੇ ਬੁੱਢੇ ਸਾਹਿਬ ਦਾ ਪੰਥ ਹੈ ਬੁੱਢਾ ਦਲ। ਤਰਨਾ ਦਲ ਵੀ ਬਾਬਾ ਬੁੱਢਾ ਸਾਹਿਬ ਦੇ ਵਰ ਦੇ ਨਾਲ ਹੀ ਪ੍ਰਗਟ ਹੋਇਆ। ਆ ਜਿਹੜੀ ਚੌਂਕੀ ਹੁੰਦੀ ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰੂ ਕੇ ਸਿੱਖ ਕੱਢਦੇ ਨੇ, ਬਾਣੀ ਪੜ੍ਹਦੇ ਨੇ ਗੁਟਕੇ ਸਾਹਿਬ ਲੈ ਕਰਕੇ। ਹਰ ਰੋਜ਼ ਉਹ ਚੌਂਕੀ ਦੇ ਦਰਸ਼ਨ ਆਪਾਂ ਕਰਦੇ ਆਂ, ਆਪਣੇ ਵਿੱਚੋਂ ਕਈਆਂ ਕੀਤੇ ਵੀ ਹੋਣਗੇ। ਇਹ ਚੌਂਕੀ ਦੀ ਮਰਿਆਦਾ ਕਿੱਥੋਂ ਸ਼ੁਰੂ ਹੋਈ? ਚੌਂਕੀਆਂ ਦੀ ਮਰਿਆਦਾ ਖਾਲਸਾ ਜੀ, ਜਦੋਂ ਮਹਾਰਾਜ ਗਵਾਲੀਅਰ ਸਨ ਨਾ ਕਿਲੇ ਦੇ ਵਿੱਚ, ਉਦੋਂ ਬਾਬਾ ਬੁੱਢਾ ਸਾਹਿਬ ਜੀ 32,000 ਦੀ ਫੌਜ ਲੈ ਕਰਕੇ ਗਏ ਸੀ ਗਵਾਲੀਅਰ। ਬੁੱਢੇ ਜਵਾਨ ਨੌਜਵਾਨ ਹਥਿਆਰਾਂ ਸਮੇਤ, ਕਿਸੇ ਕੋਲੇ ਬੰਦੂਕ, ਕਿਸੇ ਕੋਲੇ ਗੰਡਾਸਾ, ਕਿਸੇ ਕੋਲੇ ਬਰਛਾ, ਕਿ ਜੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਮਹਾਰਾਜ ਨੂੰ ਬਾਹਰ ਨਾ ਕੱਢਿਆ ਤੇ ਕਿਲਾ ਹੀ ਭੰਨ ਦੇਣਾ ਗਵਾਲੀਅਰ ਦਾ। ਜਦੋਂ ਬਾਬਾ ਬੁੱਢਾ ਸਾਹਿਬ ਜੀ ਗਏ ਤੇ ਸਭ ਤੋਂ ਪਹਿਲਾਂ ਜਾ ਕੇ ਉਹ ਕਿਲੇ ਦੀ ਪਰਿਕਰਮਾ ਕੀਤੀ, ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਪਰਿਕਰਮਾ ਕਰਦੇ ਹਾਂ, ਸੱਜੇ ਪਾਸੋਂ ਪਰਿਕਰਮਾ ਕੀਤੀ। ਪਰਿਕਰਮਾ ਕੀਤੀ ਤੇ ਬਾਬਾ ਬੁੱਢਾ ਸਾਹਿਬ ਨਾਲ ਬਾਣੀ ਪੜ੍ਹਦੇ ਨੇ। ਹਰੀਦਾਸ ਦਰੋਗੇ ਨੇ ਜਾ ਕੇ ਦੱਸਿਆ, ਮਹਾਰਾਜ ਬਾਬਾ ਬੁੱਢਾ ਸਾਹਿਬ ਆਏ ਨੇ। ਮਹਾਰਾਜ ਜਦੋਂ ਗਵਾਲੀਅਰ ਦੇ ਕਿਲੇ ਚੋਂ ਬਾਹਰ ਆਏ ਤੇ ਛੇਵੇਂ ਪਾਤਸ਼ਾਹ ਨੇ ਪੁੱਛਿਆ, ਬਾਬਾ ਜੀ ਸਭ ਤੋਂ ਪਹਿਲਾਂ ਆਣ ਕੇ ਗਵਾਲੀਅਰ ਕੀ ਕੀਤਾ ਆਪ ਜੀ ਨੇ? ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਸਭ ਤੋਂ ਪਹਿਲਾਂ ਤੁਹਾਡੇ ਚਰਨਾਂ ਦੀ ਪਰਿਕਰਮਾ ਕੀਤੀ ਹੈ ਕਿ ਸਾਡੇ ਛੇਵੇਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਛੇਵੇਂ ਸਰੂਪ ਅੰਦਰ ਨੇ। ਮਹਾਰਾਜ ਨੇ ਵਰ ਦਿੱਤਾ, ਬਾਬਾ ਬੁੱਢਾ ਸਾਹਿਬ ਜੀ ਜਿਹੜੀ ਪਰਿਕਰਮਾ ਅੱਜ ਕੀਤੀ ਜੇ, ਜਿਹੜੀ ਚੌਂਕੀ ਅੱਜ ਕੱਢੀ ਜੇ, ਰਹਿੰਦੀ ਦੁਨੀਆ ਤੱਕ ਤੁਹਾਡੇ ਨਾਮ ਦੀ ਚੌਂਕੀ ਰਵੇਗੀ। ਅੱਜ ਵੀ ਖਾਲਸਾ ਜੀ ਹਰਿਮੰਦਰ ਸਾਹਿਬ ਚਲੇ ਜਾਓ, ਬਾਬੇ ਬੁੱਢੇ ਸਾਹਿਬ ਦੇ ਨਾਂ ਦੀ ਅੱਜ ਵੀ ਚੌਂਕੀ ਨਿਕਲਦੀ ਜੀ। ਇਹ ਛੇਵੇਂ ਪਾਤਸ਼ਾਹ ਨੇ ਵਰ ਦਿੱਤੇ ਸਨ। ਖਾਲਸਾ ਜੀ ਸਮਾਂ ਚਾਲੇ ਚੱਲਦਾ ਰਿਹਾ। ਹਰਗੋਬਿੰਦਪੁਰ ਸਾਹਿਬ ਦੀ ਧਰਤੀ ਉੱਤੇ ਸਤਿਗੁਰਾਂ ਨੇ ਜੰਗ ਕੀਤੀ। ਫਿਰ ਮਹਾਰਾਜ ਦੇ ਫੂਲ ਉਹ ਬਠਿੰਡੇ ਦੇ ਇਲਾਕੇ ਦੇ ਵਿੱਚ, ਉੱਥੇ ਜਾ ਕੇ ਵੀ ਮਹਾਰਾਜ ਦੇ ਉੱਤੇ ਲੱਲਾ ਬੇਗ ਕਾਬਲ ਦਾ ਸੂਬੇਦਾਰ ਚੜ੍ਹ ਕੇ ਆਇਆ। ਕਹਿੰਦਾ ਸੀ ਮੈਂ ਛੇਵੇਂ ਪਾਤਸ਼ਾਹ ਨੂੰ ਫੜ ਕੇ ਲੈ ਕੇ ਆਉਂ, 30,000 ਦੀ ਫੌਜ ਲੈ ਕੇ। ਮਹਾਰਾਜ ਕੋਲੇ ਗਿਣਤੀ ਦੇ 3000 ਸਿੰਘ ਸੀ। ਜਦੋਂ ਆਇਆ ਤੇ ਲੱਲਾ ਬੇਗ ਨੇ ਮਹਾਰਾਜ ਸਾਹਮਣੇ ਪ੍ਰਤੱਖ ਦਰਸ਼ਨ ਦੇ ਰਹੇ ਨੇ। ਲੱਲਾ ਬੇਗ ਨੂੰ ਮਹਾਰਾਜ ਕਹਿੰਦੇ, ਲੱਲਾ ਬੇਗ ਤਿੰਨ ਵਾਰ ਕਰ, ਕਿਉਂਕਿ ਗੁਰੂ ਨਾਨਕ ਦਾ ਘਰ ਪਹਿਲਾਂ ਨਹੀਂ, ਪਹਿਲ ਨਹੀਂ ਕਰਦਾ ਤੇ ਦੂਲ ਜਰਦਾ ਨਹੀਂ।
ਲੱਲਾ ਬੇਗ ਕਹਿੰਦਾ ਜੇ ਸਿੱਖਾਂ ਦਾ ਗੁਰੂ ਛੋਟਾ ਹੈ, ਨਿੱਕੀ ਉਮਰ ਹੈ, ਇਹਨੂੰ ਪਤਾ ਨਹੀਂ ਕਿ ਦੁਸ਼ਮਣ ਨੂੰ ਵਾਰ ਕਰਨ ਦਾ ਮੌਕਾ ਨਹੀਂ ਦਈਦਾ। ਮਹਾਰਾਜ ਕਹਿੰਦੇ ਤਿੰਨ ਵਾਰ ਕਰ। ਉਹਨੇ ਪਹਿਲਾ ਵਾਰ ਕੀਤਾ ਕਿ ਗੁਰੂ ਸਾਹਿਬ ਦਾ ਘੋੜਾ ਜ਼ਖਮੀ ਕਰੀਏ, ਜੇ ਘੋੜਾ ਮਰ ਗਿਆ ਗੁਰੂ ਥੱਲੇ, ਤੇ ਥੱਲੋਂ ਵਾਰ ਕਰਨਾ ਸੌਖਾ, ਘੋੜੇ ਤੋਂ ਵਾਰ ਕਰਨਾ ਔਖਾ ਹੁੰਦਾ। ਮਹਾਰਾਜ ਨੇ ਘੋੜਾ ਪਾਸੇ ਕਰ ਲਿਆ ਤੇ ਵਾਰ ਖਾਲੀ ਚਲਾ ਗਿਆ। ਦੂਜਾ ਵਾਰ ਕੀਤਾ ਲੱਲਾ ਬੇਗ ਨੇ ਸਤਿਗੁਰਾਂ ਦਾ, ਆ ਕਮਰ ਕੱਸਾ ਲਾਉਂਦੇ nihang singh. ਇਹ ਖਾਲਸਾ ਜੀ ਕਮਰ ਕੱਸੇ ਦੀ ਮਰਿਆਦਾ ਕਲਗੀਧਰ ਪਾਤਸ਼ਾਹ ਨੇ ਕਿਹਾ, ਕਮਰ ਕੱਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਵੇ ਅਧਿਕਾਈ। ਇਹ ਵੀ ਮਰਿਆਦਾ ਕਲਗੀਧਰ ਸੱਚੇ ਪਾਤਸ਼ਾਹ ਦੀ ਹੈ। ਰੀੜ੍ਹ ਦੀ ਹੱਡੀ ਤੋਂ ਲੋਕ ਲਾਉਂਦੇ ਕਿੱਡੇ ਕਿੱਡੇ ਪੱਟੇ ਲਾ ਲੈਂਦੇ ਨੇ ਕਿ ਸਾਡੀ ਰੀੜ੍ਹ ਦੀ ਹੱਡੀ ਮਜ਼ਬੂਤ ਹੋ ਜੇ, ਇਹ ਕੰਮ ਨਹੀਂ ਕਰਦੀ। ਖਾਲਸਾ ਜੀ ਮਹਾਰਾਜ ਨੇ ਤਾਂ ਸਾਨੂੰ 350 ਸਾਲ ਪਹਿਲਾਂ ਹੀ ਕਿਹਾ, ਭਾਈ ਕਮਰ ਕੱਸਾ ਲਾ ਕੇ ਰੱਖੋ, ਤਿਆਰ ਬਰ ਤਿਆਰ ਰਹੋ, ਤੁਹਾਡੇ ਕੋਈ ਸਰੀਰ ਨੂੰ ਦੁੱਖ ਨਹੀਂ ਲੱਗੇਗਾ। ਕਮਰ ਕੱਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਵੇ ਅਧਿਕਾਈ। ਜਿਹੜਾ ਕਮਰ ਕੱਸਾ ਲਾ ਕੇ ਦਰਸ਼ਨ ਕਰਨ ਆਵੇਗਾ, ਸਾਡੀਆਂ ਵੱਧ ਖੁਸ਼ੀਆਂ ਹੋਣਗੀਆਂ। ਫਿਰ ਆ ਕਰੋਨਾ ਆਇਆ ਸੀ ਪਿੱਛੇ ਜੇ, ਤੇ ਬਾਰ-ਬਾਰ ਇਦਾਂ ਕਰਦੇ ਸਨ, ਨਾਲੇ ਮਾਸਕ ਲਾਉਣੇ ਸਨ। 350 ਸਾਲ ਪਹਿਲਾਂ ਹੀ ਕਲਗੀਧਰ ਨੇ ਕਿਹਾ ਹੱਥ ਨਹੀਂ ਮਿਲਾਉਣਾ, ਗੱਜ ਕੇ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਤਿ ਸ੍ਰੀ ਅਕਾਲ ਕਹਿ ਦਿੰਨੇ। ਖਾਲਸਾ ਜੀ ਫਤਿਹ ਗਜਾਵਾਂਗੇ, ਚਾਰ ਵਾਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਉਚਰਿਆ ਜਾਂਦਾ। ਜਦੋਂ ਵਾਹਿਗੁਰੂ ਦਾ ਨਾਮ ਜਪੀਦਾ ਖਾਲਸਾ ਜੀ, ਪਰਮੇਸ਼ਰ ਦਾ ਨਾਮ ਐਡਾ ਵੱਡਾ ਹੈ, ਕੋਈ ਭਾਵਨਾ ਦੇ ਨਾਲ ਇੱਕ ਵਾਰੀ ਵੀ ਲੈ ਲਵੇ, ਸਤਿਗੁਰੂ ਉਹਨੂੰ ਵੀ ਤਾਰ ਦਿੰਦੇ ਨੇ। ਮਹਾਰਾਜ ਦੀ ਧਰਤੀ ਦੇ ਉੱਤੇ ਲੱਲਾ ਬੇਗ ਨੇ ਤਿੰਨ ਵਾਰ ਕੀਤੇ, ਤਿੰਨੇ ਖਾਲੀ ਚਲੇ ਗਏ। ਘੋੜੇ ਨੂੰ ਅੱਡੀ ਲਾਈ ਭੱਜਣ ਲੱਗਾ। ਮਹਾਰਾਜ ਨੇ ਗੱਜ ਕੇ ਕਿਹਾ, ਲੱਲਾ ਬੇਗ ਤੇਰਾ ਉਸਤਾਦ ਕੱਚਾ, ਜਿਹਨੇ ਨਿਸ਼ਾਨਾ ਲਾਉਣਾ ਨਹੀਂ ਸਿਖਾਇਆ, ਜੇ ਲਾਉਣਾ ਸਿਖਾਇਆ ਹੁੰਦਾ ਟਿਕਾ ਕੇ ਲਾਉਂਦਾ। ਤੇਰੀ ਮਾਂ ਨੇ ਮੈਨੂੰ ਜਾਪਦਾ ਮਰਦ ਦਾ ਦੁੱਧ ਨਹੀਂ ਪਿਆਇਆ ਕਿ ਸੂਰਮਾ ਜੰਗ ਛੱਡ ਕੇ ਭੱਜਦਾ ਨਹੀਂ, ਜਾਣਾ ਕਿੱਧਰ ਨੂੰ ਹੈ। ਘੋੜਾ ਭਜਾ ਕਰਕੇ ਸਤਿਗੁਰਾਂ ਨੇ ਗਾੜੀ ਲਾ ਕਰਕੇ ਸਤਿਗੁਰਾਂ ਨੇ ਆਪਣੇ ਤੇਗੇ ਦਾ ਵਾਰ ਕੀਤਾ ਤੇ ਖਰਬੂਜਿਆਂ ਵਾਂਗੂ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਦਫਾੜ ਕਰਕੇ, ਇੱਕ ਇੱਧਰ ਇੱਕ ਪਾਸਾ ਇੱਧਰ, ਘੋੜੇ ਤੋਂ ਹੀ ਦਫਾੜ ਕਰਕੇ ਛੇਵੇਂ ਪਾਤਸ਼ਾਹ ਨੇ ਧਰਤੀ ਤੇ ਲਟਾ ਦਿੱਤਾ। ਫਿਰ ਚੌਥੀ ਜੰਗ ਕਰਤਾਰਪੁਰ ਸਾਹਿਬ ਹੋਈ, 1,25,000 ਵੈਰੀ ਚੜ੍ਹ ਕੇ ਆਇਆ। ਲੱਲਾ ਕਾਬਲ ਖਾਂ, ਕੁਤਬ ਖਾਂ ਤੇ ਅਨਵਰ ਖਾਂ ਖੋਜਾ ਤੇ ਪੈਂਦੇ ਖਾਂ, ਜਿਹੜਾ ਸਤਿਗੁਰਾਂ ਨੇ ਆਪ ਪਾਲਿਆ ਸੀ। ਕਹਿੰਦੇ ਦੁਸ਼ਮਣ ਨੂੰ ਜਿੰਨਾ ਸੱਪ ਨੂੰ ਦੁੱਧ ਪਿਆਈਏ ਓਨਾ ਹੀ ਡੰਗ ਮਾਰਦਾ। ਉਹ ਪੈਂਦੇ ਖਾਂ ਨੇ ਕੰਮ ਕੀਤਾ। 1,25,000 ਵੈਰੀ ਚੜਾ ਕੇ ਲੈ ਕੇ ਆਇਆ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ। ਛੇਵੇਂ ਪਾਤਸ਼ਾਹ ਦੇ ਕੋਲੇ ਸਿੱਖ ਸਨ ਸਿਰਫ 4000 ਫੌਜ ਮਹਾਰਾਜ ਕੋਲੇ। ਇਤਿਹਾਸ ਕਹਿੰਦਾ 1,25,000 ਤੋਂ ਵਿੱਚੋਂ ਉਹੀ ਬਚੇ ਜਿਹੜੇ ਜੰਗ ਛੱਡ ਕੇ ਭੱਜ ਗਏ ਸੀ। 75,000 ਵੈਰੀ ਸ੍ਰੀ ਕਰਤਾਰਪੁਰ ਸਾਹਿਬ ਦੀ ਜੰਗ ਦੇ ਵਿੱਚ ਛੇਵੇਂ ਪਾਤਸ਼ਾਹ ਨੇ ਜਿੱਦਾਂ ਖਰਬੂਜਿਆਂ ਦੇ ਢੇਰ ਲੱਗੇ ਹੁੰਦੇ, ਐਦਾਂ ਸਿਰਾਂ ਦੇ ਢੇਰ ਲਾਏ ਸੀ ਸ੍ਰੀ ਕਰਤਾਰਪੁਰ ਸਾਹਿਬ। ਤੇ ਪਿੰਡ ਵਾਲਿਆਂ ਨੂੰ ਕਹਿ ਦਿੱਤਾ ਸੀ ਪਿੰਡ ਛੱਡ ਕੇ ਚਲੇ ਜਾਓ, ਇਹ ਲੋਥਾਂ ਸਾਂਭਣ ਨੂੰ ਅਜੇ ਬੜਾ ਸਮਾਂ ਲੱਗਣਾ, ਨਹੀਂ ਤੇ ਬਿਮਾਰੀ ਫੈਲ ਜਾਵੇਗੀ।
ਕਰਤਾਰਪੁਰ ਸਾਹਿਬ ਦੀ ਜੰਗ ਜਿੱਤ ਕੇ ਮਹਾਰਾਜ ਪੀਰ ਬੁੱਢਣ ਸ਼ਾਹ ਕੋਲੇ ਗਏ, ਜਿੰਦੀ 500 ਸਾਲ ਉਮਰ ਸੀ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਸੀ ਉਹਨੇ, ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਉਹਨੂੰ, ਤੂੰ ਸਾਡੇ ਛੇਵੇਂ ਸਰੂਪ ਦੇ ਦਰਸ਼ਨ ਕਰਕੇ ਸੱਚਖੰਡ ਆਉਣਾ। ਜਦੋਂ ਉਹਦੇ ਡੇਰੇ ਗਏ ਮਹਾਰਾਜ, ਤੇ ਪੀਰ ਬੁੱਢਣ ਸ਼ਾਹ ਜੀ ਨੇ ਮਹਾਰਾਜ ਨੂੰ ਪਲੰਘੇ ਉੱਤੇ ਬਹਾਇਆ, ਆਪ ਥੱਲੇ ਬੈਠਾ। ਮਹਾਰਾਜ ਕਹਿੰਦੇ, ਨਹੀਂ ਸਾਈਂ ਜੀ, ਆਪ ਜੀ ਬਜ਼ੁਰਗ ਜੇ, ਬੈਠੋ ਆਪ ਜੀ ਉੱਤੇ। ਸਾਈਂ ਬੁੱਢਣ ਸ਼ਾਹ ਕਹਿੰਦਾ, ਮਹਾਰਾਜ ਆਗਿਆ ਦੇਵੋ, ਸੰਸਾਰ ਤੇ ਰਹਿਣ ਨੂੰ ਜੀ ਨਹੀਂ ਕਰਦਾ। ਛੇਵੇਂ ਪਾਤਸ਼ਾਹ ਕਹਿੰਦੇ, ਸਾਈਂ ਜੀ ਹੋਰ ਉਮਰ ਦੇ ਦਿੰਨੇ, ਚਾਹੁੰਦੇ ਹੋਰ ਤੁਹਾਡੀ ਉਮਰ ਵਧਾ ਦਿੰਨੇ। ਕਹਿੰਦੇ, ਨਹੀਂ ਮਹਾਰਾਜ, ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਸਾਡੇ ਛੇਵੇਂ ਸਰੂਪ ਦੇ ਦਰਸ਼ਨ ਕਰਕੇ ਸੱਚਖੰਡ ਆਉਣਾ, ਅੱਜ ਤੁਹਾਡੇ ਦਰਸ਼ਨ ਹੋਏ ਨੇ, ਮੇਰਾ ਰੋਮ ਰੋਮ ਖਿੜ ਗਿਆ, ਮੇਰਾ ਜੀ ਕਰਦਾ ਮੈਂ ਸੱਚਖੰਡ ਨੂੰ ਚਲੇ ਜਾਵਾਂ। ਪੀਰ ਬੁੱਢਣ ਸ਼ਾਹ ਨੇ ਸਰੀਰ ਤਿਆਗਿਆ ਤੇ ਸਰੀਰ ਤਿਆਗਿਆ, ਤੇ ਫਿਰ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਖਾਲਸਾ ਜੀ ਛੇਵੇਂ ਪਾਤਸ਼ਾਹ ਨੇ ਕਬਰ ਖੋਦ ਕਰਕੇ ਪੀਰ ਬੁੱਢਣ ਸ਼ਾਹ ਦੀ ਸਮਾਧ ਬਣਾਈ। ਅੱਜ ਵੀ ਉੱਥੇ ਚਲੇ ਜਾਓ, ਗੁਰਦੁਆਰਾ ਸਾਹਿਬ ਵੀ ਆ, ਪੀਰ ਬੁੱਢਣ ਸ਼ਾਹ ਦੀ ਸਮਾਧ ਵੀ ਬਣੀ। ਉਹਨੇ ਸੇਵਾ ਕੀਤੀ, ਸਤਿਗੁਰਾਂ ਦੇ ਦਰਸ਼ਨ ਕੀਤੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਗੁਰੂ ਖਾਲਸਾ ਜੀ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁੱਖ ਜਾਏ। ਪੀਰ ਬੁੱਢਣ ਸ਼ਾਹ ਦੇ ਛੇਵੇਂ ਪਾਤਸ਼ਾਹ ਨੇ ਜਨਮਾਂ ਜਨਮਾਂਤਰਾਂ ਦੇ ਦੁੱਖ ਕੱਢ ਦਿੱਤੇ। ਇਹ ਛੇਵੇਂ ਪਾਤਸ਼ਾਹ ਦਾ ਘਰ ਹੈ ਖਾਲਸਾ ਜੀ, ਜਿੱਥੇ ਆਪਾਂ ਬਿਰਾਜਮਾਨ ਹੋਏ ਆ। ਤੇ ਮਾਈ ਸੁਲੱਖਣੀ ਵਰਗਿਆਂ ਨੂੰ, ਜਿਨ੍ਹਾਂ ਦੇ ਮਾਈ ਸੁਲੱਖਣੀ ਨੇ ਜਾਇਆ ਕਰਨਾ ਸੰਗਰਾਣਾ ਸਾਹਿਬ, ਮਹਾਰਾਜ ਪੁੱਤ ਦੇ ਦਿਓ। ਮਹਾਰਾਜ ਛੇਵੇਂ ਪਾਤਸ਼ਾਹ ਸ਼ਿਕਾਰ ਖੇਡਣ ਆਉਣਾ, ਮਹਾਰਾਜ ਕਹਿਣਾ ਤੇਰੇ ਕਰਮਾਂ 'ਚ ਨਹੀਂ।